ਜਿਹੜੇ ਭਰਾਵਾਂ ਨੂੰ ਸਿੰਗਲ ਪੋਰਸ਼ਨ ਕੋਠੀਆਂ ਪਸੰਦ ਨੇ, ਉਹਨਾਂ ਵਾਸਤੇ ਬਹੁਤ ਵਧੀਆ ਪਲਾਨ ਬਣਿਆ ਹੋਇਆ ਇਸ ਕੋਠੀ ਦਾ, ਜੋ ਕਿ ਫਰੰਟ ਐਲੀਵੇਸ਼ਨ ਤੁਸੀਂ ਇੱਕ ਵਾਰ ਵੇਖ ਸਕਦੇ ਹੋ। ਆ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਐਲੀਵੇਸ਼ਨ ਬਣਿਆ ਹੋਇਆ ਇਸ ਕੋਠੀ ਦਾ, ਜੋ ਕਿ ਸਿੰਗਲ ਪੋਰਸ਼ਨ ਹੈ। ਆ ਸਾਈਡ ਤੇ ਪੋਰਚ ਰੱਖਿਆ ਗਿਆ। 1520 ਸਕੁਅਰ ਫੁੱਟ ਇਹ ਏਰੀਆ, 38 ਬਾਈ 40 ਦਾ ਪਲਾਟ ਹੈਗਾ ਤੇ ਟੋਟਲ 1600 ਸਕੁਅਰ ਫੁੱਟ ਹੈ, 100 150 ਉੱਪਰ ਜੋ ਕਿ ਮਮਟੀ ਬਣਾਈ ਹੋਈ ਹੈਗੀ। ਇਸ ਕੋਠੀ ਦੀ ਇੱਕ ਚੀਜ਼ ਬਹੁਤ ਵਧੀਆ ਜੋ ਤੁਸੀਂ ਆਹ ਵੇਖ ਰਹੇ ਹੋ, ਚੁੱਲ੍ਹਾ ਚੌਂਕਾ, ਜੋ ਕਿ ਇਹਨਾਂ ਨੇ ਰਸੋਈ ਦੇ ਨਾਲ ਅਟੈਚ ਕੀਤਾ ਬਾਈ ਹੋਰਾਂ ਨੇ। ਆਪਣਾ ਆਰਜੀ ਚੁੱਲ੍ਹਾ ਚੌਂਕਾ ਹੁੰਦਾ ਜਿਹੜਾ, ਆ ਬੈਕ ਸਾਈਡ ਤੇ ਬਣਾਇਆ ਗਿਆ ਇਹ। ਤੇ ਬਾਕੀ ਬਹੁਤ ਵਧੀਆ ਪਲਾਨ ਅੰਦਰ ਦੋ ਬੈੱਡਰੂਮ, ਡਰਾਇੰਗ ਰੂਮ, ਅੱਡ ਤੋਂ ਸਟੋਰ ਰੱਖਿਆ ਗਿਆ ਇਸ ਕੋਠੀ ਦੇ ਵਿੱਚ ਤੇ ਲੋਬੀ ਕਾਫੀ ਖੁੱਲ੍ਹੀ ਹੈ, ਜੋ ਕਿ ਕਿਚਨ ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂ, ਬੈਕ ਸਾਈਡ ਤੇ ਚੁੱਲ੍ਹੇ ਚੌਂਕੇ ਦੇ ਨਾਲ ਅਟੈਚ ਹੈ। ਪੂਰੀ ਵੀਡੀਓ ਛੇਤੀ ਪਾਵਾਂਗੇ ਇਸ ਕੋਠੀ ਦੀ ਕੰਪਲੀਟ ਹੋਣ ਤੇ ਦੋਸਤੋ। ਸੋ ਇੱਕ ਵਾਰ ਜਸਟ ਐਲੀਵੇਸ਼ਨ ਫਰੰਟ ਤੁਸੀਂ ਵੇਖ ਸਕਦੇ ਹੋ ਤੇ ਇਦਾਂ ਦਾ ਐਲੀਵੇਸ਼ਨ ਤੁਸੀਂ ਵੀ ਤਿਆਰ ਕਰਵਾ ਸਕਦੇ ਹੋ। ਸਿੰਗਲ ਪੋਰਸ਼ਨ ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ। ਆ ਵੇਖ ਸਕਦੇ ਹੋ ਕਾਲਮ ਵਗੈਰਾ। ਸੋ ਵੀਡੀਓ।